ਜਿਹੜਾ ਕੜਾਹ ਪ੍ਰਸ਼ਾਦ ਹੈ, ਇਹਦੀ ਇੰਨੀ ਮਹਾਨਤਾ, ਇੱਕ ਤਾਂ ਹੋ ਗਿਆ ਰਿਲੀਜੀਅਸ ਫੈਕਟਰ, ਕਿਉਂ ਯੂਜ਼ ਕੀਤਾ,
ਹਾਂ, ਕੜਾਹ ਪ੍ਰਸ਼ਾਦ ਪ੍ਰਸ਼ਾਦ ਨਹੀਂ ਹੈ ਸਰ, ਕੜਾਹ ਪ੍ਰਸ਼ਾਦ ਅੰਮ੍ਰਿਤ ਹੈ। ਇਹਨੂੰ ਪ੍ਰਸ਼ਾਦ ਕਹਿਣਾ ਹੀ ਬੰਦ ਕਰ ਦਿਓ, ਇਹ ਅੰਮ੍ਰਿਤ ਹੈ। ਮੈਂ ਜ਼ਬਾਨ ਦੇਣਾ, ਜਿਹੜਾ ਬੰਦਾ ਮੇਰੇ ਕੋਲ ਗੱਲ ਕਰਕੇ ਆਵੇ, ਲੋਕੀ ਕਹਿੰਦੇ ਦਾ ਸ਼ੂਗਰ ਵੱਧਦੀ ਹੈ, ਇਹ ਵੱਧਦੀ ਹੈ, ਮੇਰੇ ਨਾਲ 10 ਮਿੰਟ ਬੈਠ ਕੇ ਗੱਲ ਕਰ ਲਵੇ, ਮੈਂ ਉਹਨੂੰ ਪ੍ਰੂਫ ਕਰ ਦੂੰਗਾ ਕਿ ਇਸ ਤੋਂ ਉੱਪਰ ਉਹਦੇ ਵਾਸਤੇ ਕੁਝ ਨਹੀਂ ਹੈਗਾ। ਬਸ ਕੁਆਂਟੀਟੀ ਠੀਕ ਹੋਣੀ ਚਾਹੀਦੀ।
ਕੀ ਫਾਇਦਾ ਉਹਦਾ?
ਕੜਾਹ ਪ੍ਰਸ਼ਾਦ ਦੀ ਗੱਲ ਸੁਣੋ, ਇੱਕ ਤਾਂ ਉਹ ਨਾਲ ਦੀਆਂ ਤੁਹਾਨੂੰ ਤ੍ਰਿਪਤ ਕਰ ਰਿਹਾ ਇਨਸਟੈਂਟ।
ਐਨਰਜੀ ਆ ਰਹੀ।
ਦੂਜੀ ਗੱਲ ਨਹੀਂ, ਦੂਜੀ ਗੱਲ ਸੁਣੋ, ਇਹ ਵਾਤ ਪਿੱਤ ਕਫ ਨਾਸ਼ਕ ਹੈ।
ਅੱਛਾ,
ਤਿੰਨੋਂ ਦੋਸ਼ਾਂ ਨੂੰ ਤੁਰੰਤ ਇਨਸਟੈਂਟ ਬੈਲੈਂਸ ਕਰਦਾ, ਇਨਸਟੈਂਟ। ਕਿਉਂ? ਤੁਹਾਡੀ ਐਸਿਡਿਟੀ ਹੈਗੀ ਹੈ, ਠੀਕ ਹੈ, ਪਿੱਤ ਨੂੰ ਸ਼ਾਂਤ ਕਰ ਦੂਗਾ। ਤੁਹਾਡੀ ਬਾਡੀ 'ਚ ਦਰਦਾਂ ਹੈਗੀਆਂ, ਵਾਤ ਨੂੰ ਸ਼ਾਂਤ ਕਰ ਦੂਗਾ। ਤੁਹਾਡੇ ਸਕਿਨ ਦੀ ਪ੍ਰੋਬਲਮ ਹੈ, ਘਿਓ ਹੋਣ ਕਰਕੇ ਤੇ ਪਲੱਸ ਵਾਤ ਸ਼ਾਮਕ ਹੋਣਗੇ, ਉਸ ਨੂੰ ਵੀ ਸ਼ਾਂਤ ਕਰੂਗਾ। ਤਾਂ ਤ੍ਰਿਦੋਸ਼ ਸ਼ਾਮਕ ਇਹ, ਇਸੀ ਕਰਕੇ ਅੰਮ੍ਰਿਤ ਹੈ। ਇਹਦੀ ਜਿਹੜੀ ਸੰਗਿਆ ਹੈ ਪ੍ਰਸ਼ਾਦ ਨਾਲ ਨਾ ਹੋ ਕੇ ਅੰਮ੍ਰਿਤ ਨਾਲ ਹੋਣੀ ਚਾਹੀਦੀ ਹੈ। ਕਦੀ ਵੀ ਕੋਈ ਵੀ ਬੰਦਾ ਕਿੰਨਾ ਹੀ ਅਮੀਰ ਹੋਵੇ, ਉਹਨਾਂ ਰੱਜਿਆ ਪੁੱਜਾ ਹੋਵੇ, ਇੱਕ ਵਾਰ ਲਾਈਨ 'ਚ ਕਹਿੰਦਾ ਕਿ ਮੈਨੂੰ ਕੜਾਹ ਪ੍ਰਸ਼ਾਦ ਦੇ ਦਿਓ, ਕਿਉਂਕਿ ਉਹ ਸਵਾਦ ਜਾਂ ਆਨੰਦ ਜਿਹੜਾ ਉਹ ਲੈਣਾ ਚਾਹੁੰਦਾ, ਉਹ ਤੁਹਾਨੂੰ ਉਸ ਨੂੰ ਕਿਤੇ ਨਹੀਂ ਮਿਲੂਗਾ ਪੂਰੀ ਦੁਨੀਆ 'ਚ।
ਨਹੀਂ ਮਿਲਦਾ।